ਬਾਈ ਚਾਰ ਦਵਾਈਆਂ ਏ, ਕਿਹੜਾ ਰੌਂਡ ਅਪ ਨਾ ਪਾਦੀ। ਰੌਂਡ ਅਪ ਕਿਹੜੀ ਆ?
ਹਰ ਇੱਕ ਸਾਲ ਉਹੀ ਆ।
ਆ ਚਿੱਟੇ ਰੰਗ ਵਾਲੀ।
ਰਿਕ ਹਾਂ।
ਉਹ ਤੁਹਾਡੀ ਕੰਮ ਉਹੀ ਹੋ ਗਿਆ ਤਾਂ। ਲਓ ਜੀ ਬਾਈ, ਦਵਾਈਆਂ ਘੋਲਤੀਆਂ ਦੋਹੇ ਅਲੱਗ ਅਲੱਗ। ਚਲੋ ਫਿਰ ਬਾਈ, ਸੂਏ ਪਰ ਵਾਲੀ ਜੀਰੀ ਹੋਰ ਜ਼ਿਆਦਾ ਵਧੀ ਵੀ ਆ। ਆ ਬੰਦਾ ਦੇਖ ਲਓ, ਗਰਦਨੇ ਦੇਖਦੀ ਇਹਦੀ। ਇਹ ਆ ਪੰਜ ਫੁੱਟ ਦੀ ਪੂਰੀ। ਇਹ ਗੱਲ ਸੁਣ ਲਾ, ਹੌਲੀ ਕਰਨੀ ਆ, ਠੀਕ ਆ? ਐਨ ਕੋਲ ਖੜ ਕੇ ਕਰਾਉਣੀ।
ਜੀਰੀ ਦੇ ਉੱਪਰ ਪੈਰ ਧਰਨਾ ਬੁੱਝੇ ਤੇ।
ਬੁੱਝੇ ਪਰ ਦੇਖ ਕੇ ਇਹੋ ਜਿਹਾ ਗੱਲਾਂ ਸਲਾਹ ਪੁੱਠੀ।
ਤੈਨੂੰ ਤਾਂ ਥੋੜਾ ਦਵਾਈ ਚੜਦੀ ਤੇ ਉਦੋਂ ਤੇ ਦੋ ਪੰਪ ਨਹੀਂ ਲੱਗੇ ਹੈਗੇ।
मैं आराम करके आया है,
ਹਾਂ
ਫੇਰ
मैं तो सफर करने जाता ही नहीं।
ਆ ਵੀ ਕਰੇਗਾ। ਚਲੋ ਚਾਹ ਪੀਓ, ਛੇਤੀ ਕਰੋ ਫਿਰ।
आया है सागर बोला जाओ आज, नहीं तो मैं दिहाड़ी।
ਉਹ ਖੱਤੀ ਦੇ ਵਿੱਚ ਉੱਚੀ ਰੱਖ ਕੇ ਕਰਦੇ ਹੋ।
ਉਹ ਇਹਦਾ ਇਹਦਾ ਕੰਮ ਖਰਾਬ ਆ, ਇਹਨੂੰ ਦਵਾਈ ਚੜ ਸਕਦੀ ਆ।
ए पूजन है
ਹਾਂ
ਇਹਦਾ ਦੋ ਸੌ ਚਾਲੀ ਉਧਰ ਭੱਜ ਗਿਆ ਤਾਂ ਪੰਪ ਚੱਲ ਨਹੀਂ, ਤੁਹਾਨੂੰ ਦੱਸਤਾ ਮੈਂ।
ਮੱਥਾ ਟੇਕ ਕੇ ਆਇਆ ਉਹ ਦੇਖ।
ਹਾਂ
ना ना
ਇਹਦਾ ਭੈਣ ਵੀਡੀਓ ਬਣੂ ਲਾਸਟ ਮੈਂ ਦੇਖੀ ਉਹਦੇ।
ਹੂੰ।
कोई बात नहीं।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਪਿੰਡ ਵਾਲੀ ਮੋਟਰ ਤੇ ਆਇਆ ਬਾਈ, ਮਾਰਨਿੰਗ ਟਾਈਮ ਸਪਰੇਅ ਕਰਾਉਣੀ ਆ। ਤੇ ਭਈਆ ਨੂੰ ਫੋਨ ਕਰਤਾ ਤਾ ਬਾਈ ਬੰਦਿਆਂ ਨੂੰ, ਉਹ ਕਹਿੰਦੇ ਵੀ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਤੇਰੇ ਕੋਲ ਪਹੁੰਚਦੇ ਆ, ਵੀ ਚਾਹ ਲੈ ਕੇ ਮੋਟਰ ਪਰ ਨੂੰ ਆ ਜਾ। ਚਾਹ ਬਾਈ ਉਹਨਾਂ ਦੀ ਮੋਟਰ ਪਰ ਨੂੰ ਚੱਕ ਲਿਆਂਦੀ ਤੇ ਦਵਾਈ ਵੀ ਲਿਆਂਦੀ ਆਪਾਂ ਨੇ। ਦਵਾਈ ਪਈ ਇੱਧਰ ਜੀ ਬਾਲਟੀ ਦੇ ਵਿੱਚ। ਬਾਕੀ ਹੁਣ ਉਹਨਾਂ ਦੀ ਬਾਈ ਵੇਟ ਹੋ ਰਹੀ ਆ ਮਾਰਨਿੰਗ ਟਾਈਮ। ਉਹ ਕਹਿੰਦੇ ਵੀ ਸਾਜਰੇ ਆ ਜਾਣਾ ਤੇਰੇ ਸੱਤ ਵਜੇ, ਵੀ ਸਾਜਰੇ ਸਾਜਰੇ ਜਿਹੜੀ ਨਿਬੜ ਜਾਂਦਾ ਨਾ ਕੰਮ, ਉਹਦੇ ਵਰਗੀ ਮੌਜ ਨਹੀਂ ਹੈਗੀ। ਹੁਣ ਚਾਰ ਬੰਦਿਆਂ ਦੇ ਸਪਰੇਅ ਹੋਣੀ ਆ ਬਾਈ, ਆਪਣੇ ਹੋਣੀ ਆ, ਜਸਵੀਰ ਬਾਈ ਦੇ ਹੋਣੀ ਆ, ਮੰਨੇ ਦੇ ਖੇਤਾਂ ਮਾ ਹੋਣੀ ਆ ਤੇ ਪ੍ਰਧਾਨ ਬਾਈ ਦੇ ਹੋਣੀ ਆ। ਕੱਲ ਸਪਰੇਅ ਲੈਣ ਗਏ ਤੇ ਬਾਈ ਸ਼੍ਰੀ ਚਮਕੌਰ ਸਾਹਿਬ ਤੇ ਧਰਨਾ ਲੱਗਿਆ ਪਤਾ ਬਿਜਲੀ ਵਾਲਿਆਂ ਨੇ ਲਾਇਆ ਪਤਾ। ਮੈਂ ਤੇ ਪ੍ਰਧਾਨ ਬਾਈ ਖਾਲੀ ਮੁੜਨਾ ਪਿਆ ਬਾਈ, ਉੱਥੇ ਲੰਘਣ ਨਹੀਂ ਦਿੱਤਾ ਹੈਗਾ ਉਹਨਾਂ ਨੇ, ਰੋਡ ਜਾਮ ਕਰਿਆ ਪਤਾ। ਤਾਂ ਪ੍ਰਧਾਨ ਕਹਿੰਦਾ ਵੀ ਮੈਂ ਅੱਜ ਲਿਆਉਂਗਾ, ਵੀ ਪਹਿਲਾਂ ਤੂੰ ਕਰਾ ਲੈਣੀ, ਪਹਿਲਾਂ ਪ੍ਰਧਾਨ ਦੇ ਕਰਾ ਲੈਣੀ ਸੀ ਬਾਈ ਸਪਰੇਅ ਆਪਾਂ ਨੇ। ਤੇ ਹੁਣ ਵੇਟ ਹੋ ਰਹੀ ਬਾਈ ਬੰਦਿਆਂ ਦੀ ਤੇ ਕਰਾ ਦਈਏ ਬਾਈ। ਮੌਸਮ ਨੇ ਬਹੁਤ ਦਿਨ ਹੋ ਗਏ ਬਾਈ ਰੋਕੇ ਪਏ ਤੇ ਸਪਰੇਅ ਤੇ, ਡੇਲੀ ਬੱਦਲਬਾਈ, ਕਦੇ ਮੀਂਹ, ਕਦੇ ਬੱਦਲਬਾਈ, ਕਦੇ ਮੀਂਹ। ਤੇ ਹੁਣ ਤਾਂ ਬਾਈ ਨੈੱਟ ਪਰ ਵੀ ਸਾਫ਼ ਦੱਸਿਆ ਵਾ ਥੋੜ੍ਹਾ ਜਿਹਾ ਮੌਸਮ, ਤਾਂ ਕਰਕੇ ਹੁਣ ਆਪਾਂ ਨੇ ਸਪਰੇਅ ਕਰਾਏ ਦੇਣੀ। ਵੈਸੇ ਬਾਈ ਜਿਹੜੀ ਮਾਰਨਿੰਗ ਟਾਈਮ ਸਪਰੇਅ ਆ, ਕਹਿੰਦੇ ਵੀ ਕਰਾਉਣੀ ਨਹੀਂ ਚਾਹੀਦੀ, ਵੀ ਪੱਤੇ ਪਰੋਸ ਪਈ ਹੁੰਦੀ ਹੈ, ਵੀ ਜਦ ਸਪਰੇਅ ਗਿਰਦੀ ਉਹ ਜੜਮਾਂ ਚਲੀ ਜਾਂਦੀ, ਵੀ ਮਾੜਾ ਜਿਹਾ ਯਾਰ ਪੱਤੇ ਸੁੱਕ ਜਾਵੇ ਜਰ ਕਰਾਉਣੀ ਚਾਹੀਦੀ ਹੈ। ਪਰ ਹੁਣ ਚਲੋ ਬੰਦੇ ਆਉਣੇ ਵਾਲੇ, ਹੁਣ ਕਰਾਉਣੀ ਤਾਂ ਪੈਣੀ ਹੈ। ਬਾਕੀ ਸੁਣਿਆ ਹੈਗਾ, ਬਾਕੀ ਤੁਸੀਂ ਦੱਸ ਦਿਓ ਬਾਈ ਕਮੈਂਟਾਂ 'ਚ ਵੀ ਜਿੱਦਾਂ ਦੀ ਆਹ ਕੰਡੀਸ਼ਨ ਆ ਦੇਖੋ, ਵੀ ਜਦ ਇਹਦੇ ਪਰ ਸਪਰੇਅ ਕਰਾਉਂਦੇ ਆ ਤਾਂ ਜਿਹੜਾ ਦਾਣਾ ਇਹਦੇ ਉੱਪਰ ਗਿਰ ਗਿਆ ਪਾਣੀ ਦੇ ਉਹ ਥੱਲੇ ਚਲੇ ਜਾਂਦਾ ਹੈ। ਚਲੋ ਤੇਲਾ ਤੂਲਾ ਥੱਲੇ ਹੀ ਪੈਣਾ, ਥੱਲੇ ਵੀ ਦਵਾਈ ਦੀ ਲੋੜ ਆ। ਬਾਕੀ ਮਿਲਾਉਂਦੇ ਤੁਹਾਨੂੰ ਲੇਬਰ ਵਾਲੇ ਆਪਣੇ ਪੱਕੇ ਬੰਦੇ ਆ ਜੀ, ਪਿੰਡ ਭਲਿਆਣ ਤੇ ਆਉਂਦੇ ਬਾਈ ਇਹ ਤਿੰਨ ਜਾਣੇ ਆ। ਜੇ ਘੱਟ ਕੰਮ ਹੋਵੇ ਫਿਰ ਦੋ ਜਾਣੇ ਆ ਜਾਂਦੇ, ਨਹੀਂ ਜੇ ਜ਼ਿਆਦਾ ਹੋਵੇ ਫਿਰ ਤਿੰਨ ਜਾਣੇ ਆ ਜਾਂਦੇ ਆ। ਤੇ ਦੋ ਜਾਣੇ ਆ ਰਹੇ ਆ।
ਲਓ ਜੀ, ਬੰਦੇ ਤਾਂ ਆਏ ਨਹੀਂ ਹੈਗੇ, ਪੰਮੂ ਆ ਗਿਆ। ਟਾਇਰ ਲਾ ਦਈਏ, ਲਾਉਣੇ ਨਹੀਂ? ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਕਿਹਨੇ ਦੱਸਿਆ ਤੂੰ ਮੈਂ ਖੇਤ ਮਾਏ?
ਮੰਮੀ ਨੇ।
ਮੰਮੀ ਨੇ ਦੱਸਿਆ ਏ। ਸੰਡੇ ਦਾ ਦਿਨ ਹੈ ਬਾਈ, ਦੇਖ ਲਓ ਸਾਜਰੇ ਉੱਠ ਖੜਿਆ ਮੁੰਡਾ ਸਾਡਾ, ਖੇਤ ਨੂੰ ਆ ਗਿਆ। ਬੰਦੇ ਆ ਗਏ ਸਪਰੇ ਵਾਲੇ? ਗਏ ਨਹੀਂ ਹਲੇ?
ਨਹੀਂ ਆਏ।
ਆਏ ਨਹੀਂ ਹੈਗੇ। ਦੇਖ ਤਾਂ ਆਉਂਦੇ ਇੱਧਰ ਨੂੰ ਨਿਗਾਹ ਮਾਰ ਕੇ। ਲੈ ਬਾਈ, ਸਕੂਲ ਗਿਆ ਨਹੀਂ ਹੈਗਾ, ਨਹੀਂ ਸਾਜਰੇ ਸਕੂਲ ਚਲੇ ਜਾਂਦਾ ਬਾਈ ਸੱਤ ਵਜੇ ਨੂੰ, ਤਾਂ ਕਰਕੇ ਹੁਣ ਸਾਜਰੇ ਉੱਠਣ ਦੀ ਆਦਤ ਹੈ। ਸਾਈਕਲ ਦੀ ਮੌਜ ਹੈ ਇਹਨੂੰ ਬਾਈ, ਜੱਦੇ ਟਾਇਰ ਖੋਲੇ ਨਜ਼ਾਰੇ ਲੈਂਦਾ। ਲਾਉਣੇ ਆ ਕਾਹਦੇ?
ਨਹੀਂ।
ਟਾਇਰਾਂ ਦੇ ਬਗੈਰ ਜ਼ਿਆਦਾ ਭੱਜਦੀ ਕਿ ਪਹਿਲਾਂ ਜ਼ਿਆਦਾ ਭੱਜਦੀ ਸੀ? ਕਿ ਹੁਣ ਵਧੀਆ ਚੱਲਦੀ ਹੈ?
ਇਹ ਚੱਤੇ।
ਵਧੀਆ ਚੱਲਦੀ ਹੈ। ਚਲੋ ਬਣਾਉਂਦੇ ਹੀ ਹੁਣ, ਹਲੇ ਬੰਦੇ ਆਏ ਨਹੀਂ, ਪੰਮੂ ਨੂੰ ਮਿਲ ਲੋ। ਜੱਗੇ ਯਾਰ, ਮੈਂ ਭਈਆ ਡਿੱਕੀ ਜਾਂਦਾ, ਭਈਏ ਨਹੀਂ ਆਏ, ਤੀਆ ਬੰਦਾ ਤੂੰ ਆ ਗਿਆ, ਪਹਿਲਾਂ ਪੰਮੂ ਆ ਗਿਆ। ਪਤਾ ਕਿਆ ਕਹਿੰਦੇ ਉਹ?
ਹਾਂ
ਪਹਿਲਾਂ ਕਹਿੰਦੇ ਚੌਂਤੇ ਆ ਗਏ, ਦਸ ਮਿੰਟ ਬਾਅਦ ਫੋਨ ਕਰਿਆ, ਕਹਿੰਦੇ ਤੇਲ ਪਾਉਂਦੇ ਹੁਣ, ਹੁਣ ਕਹਿੰਦੇ ਪੁਲਿਸ ਆ ਗਏ।
ਹਾਂ, ਉਹ ਤਾਂ ਉਹਨਾਂ ਦੀ ਉਹ ਤਾਂ ਉਹਨਾਂ ਦੀ ਆਦਤ ਆ, ਉਹ ਤਾਂ ਉਹਨਾਂ ਦੀ ਆਦਤ ਆ, ਕਰਦੇ ਹੋਣਗੇ ਕਿਸੇ ਦੀ ਥੋੜੀ।
ਕਿਤੇ ਸਪਰੇਅ ਤਾਂ ਨਹੀਂ ਕਰਦੇ ਹੋਣਗੇ? ਇਹ ਦਿਨ ਠੀਕ ਆ, ਅੱਜ ਕਰਾ ਦਈਏ।
ਦਿਨ, ਹਾਂ ਦਿਨ ਵਧੀਆ, ਬਾਕੀ ਪਤਾ ਕੁਛ ਨਹੀਂ।
ਹਾਂ ਵੀ ਸਕੂਲ ਨਹੀਂ ਗਿਆ ਅੱਜ? ਕਿੰਨੇ ਵਜੇ ਦਾ ਉੱਠਿਆ ਪਿਆ?
ਸਾਢੇ ਪੰਜ
ਲੈ ਬੱਲੇ, ਨਹੀਂ
ਸਾਢੇ ਪੰਜ ਵਜੇ ਉੱਠ ਖੜਿਆ। ਊਂ ਛੁੱਟੀ ਵਾਲੇ ਦਿਨ ਉੱਠ ਖੜਦਾ, ਊਂ ਦੂਏ ਲੋਟ ਖਿੱਚ ਕੇ ਠਾਲਣਾ ਪੈਂਦਾ।
ਉਹ ਕਿੰਨੇ ਵਜੇ ਉੱਠਿਆ?
ਇੱਕ ਵਾਰ।
ਇੱਕ ਵਜੇ।
ਤੁਹਾਡੀ ਭਾਈ ਰਾਤ ਹੀ ਉੱਠ ਖੜਿਆ ਨਾ।
ਸੱਤ ਵਜੇ ਉੱਠਿਆ, ਸੱਤ ਵਜੇ। ਕਰਾ ਦਈਏ
ਕਰਾਓ ਕਰਾਓ, ਰੀਸ ਲਾਓ।
ਯਾਰ ਜੇ ਕਿ ਉਦਾਂ ਉਸ ਸਮਾਂ ਜਿੱਕਣਾ ਬੂਰਵਾਰ ਵਾਲੇ ਖੇਤ ਮਾੜਾ ਧੁੱਪ ਜੀ ਮਾ ਹੋ ਜਵੇ ਨਾ,
ਨਹੀਂ ਨਹੀਂ, ਕੋਈ ਚੱਕਰ ਨਹੀਂ, ਉੱਚਾ ਰੱਖ ਕੇ ਕਰਨੀ ਆ ਤੇ ਕਦੇ ਜੀਰੀ ਪੰਮਰਾਉਣੀ ਆ।
ਨਾਲ ਤਾਂ ਬੰਦੇ ਨੇ ਖੈ ਕੇ ਹੀ ਤੁਰਨਾ।
ਇੰਨੇ ਚ ਕੁਛ ਨਹੀਂ ਹੁੰਦਾ ਹੁੰਦਾ, ਕੋਈ ਬੋਰ ਨਹੀਂ ਚੜਦਾ।
ਹਾਂ ਕਰਾਉਣੀ ਤਾਂ ਹੁਣ ਸਪਰੇ
ਜਿਹੜਾ ਦਾਣਾ ਕਿਸਮਤ ਚ ਲਿਖਿਆ ਵਾ ਤਾਂ ਆਏ ਜਾਣਾ।
ਕਰਾਉਣੀ
ਤੂੰ ਚਾਬੀ ਕਾਹਦੇ ਕੱਢਦਾ ਹੋਣੀ ਸਾਲੇ? ਹਾਂ ਨਹੀਂ, ਹੁਣ ਨਹੀਂ ਕਰਾਂਗੇ।
ਆ ਜਾਂਟੇ, ਕਰਾਉਣੀ ਆ। ਹੂੰ ਕਦੇ
ਹੜਕਾ ਤੜਕਾ ਹੋਏ ਤੇ ਕਰੂੰਗਾ, ਜੇ ਕੁਛ ਹੋਇਆ। ਨਹੀਂ ਨਹੀਂ ਕਰਨੀ।
ਫਿਰ ਮੇਰੇ ਕਾਹਨੂੰ ਕਰਾਉਣ ਲੱਗੇ?
ਤੁਸੀਂ ਬਾਈ ਸਬਰ ਨਹੀਂ ਤੁਹਾਨੂੰ ਹੈਗਾ।
ਹਾਂ ਨਹੀਂ ਯਾਰ,
ਮੋੜੇ ਆਉਂਦੇ ਦਵਾਈ, ਚੱਲ ਕਹਿ ਭਈਆਂ ਜਵਾਬ ਦੇ।
ਟਾਈਮ ਹੈ ਬਾਈ, ਮੇਰੀ ਹਲੇ ਜੀਰੀ ਨਿਸਰਦੀ ਹੈ।
ਤੇਰੀ ਜੀਰੀ ਲੰਬਾ ਸਮਾਂ ਲਾਊਗੀ।
ਮੇਰੇ ਇਹਦੇ ਕਿਲ ਤੇ ਦਸ ਕੁ ਦਿਨ ਬਈ ਵੱਧ ਲੈਣੇ ਆ, ਚੱਕਰ ਉਹੀ ਦਸ ਦਿਨ ਦੀ ਗੇਮ ਦਾ ਫਰਕ ਹੈ।
ਉਹੀ ਦਸ ਪੰਦਰਾਂ ਪੰਦਰਾਂ ਦਿਨ
ਪੰਦਰਾਂ ਦਿਨ ਚ ਜੇ ਬਿਮਾਰੀ ਪੈ ਗਈ ਬਾਈ, ਫਿਰ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਲੇਟ ਵੈਰਾਈਟੀਆਂ ਉਹਨਾਂ ਨੂੰ ਪੈਣੀ ਓ ਪੈਣੀ ਕੁਛ ਨਾ ਕੁਛ।
ਪੰਦਰਾਂ ਦਿਨ ਦਾ ਫਰਕ ਆ।
ਜਗ੍ਹਾ ਇੱਕ ਹੈ ਜਿਹੜੀ ਆ ਬੱਦਲ ਬਾਈ ਮੈਂ ਨਿਸਰਦੀ ਹੈ, ਵਜਨ ਲਊਂਗੀ ਜੀਰੀ।
ਇਹ ਗਲਤ ਆ ਬਦਲ ਬਾਈ, ਇਹ ਚ ਬਿਮਾਰੀ ਉਹ ਪੈਂਦੀ, ਜਿੰਨੀ ਬਿਮਾਰੀ ਪੈਂਦੀ ਇਹੋ ਜਿਹੇ ਮੈਂ ਪੈਂਦੀ ਗੁੰਮ ਮਾ ਪਾਸ਼ਵਾ ਚੱਲੇ, ਧੁੱਪਾਂ ਪਾਵੇ, ਕੁਛ ਨਹੀਂ, ਜੀਰੀ ਦੋ ਦਿਨ ਚ ਹੋਰ ਤੇ ਹੋਰ ਬਣ ਜਾਂਦੀ ਆ।
ਹਾਂ ਨਹੀਂ ਉਹ ਉਸ ਤਾਂ ਪਈ ਹੈ, ਮੌਸਮ ਖਰਾਬ ਹੈ। ਪ੍ਰਧਾਨ ਦਵਾਈ ਲੈਣ ਗਿਆ ਹੁਣ ਚਮਕੌਰ ਤੇ, ਕੱਲ ਗਏ ਤੇ ਕੱਲ ਧਰਨਾ ਲੱਗਿਆ ਪਤਾ, ਗੱਡੀ ਗਈ ਉਹ ਨਹੀਂ ਹੈਗੀ, ਸਾਰਾ ਚਮਕੌਰ ਜਾਮ ਕਰਿਆ ਪਤਾ।
ਕੌਣ ਕੌਣ ਆਓ ਮੂਰੇ ਲੱਗਾ ਪੁਲ ਪਰੇ।
ਹਾਂ ਸਾਰੇ ਪੁਲ ਜਾਮ ਤੇ ਗੱਡੀ ਲੰਘੀ ਨਹੀਂ।
ਕਿਆ ਕਿਆ ਕਰਨ ਗਏ ਤੇ
ਦਵਾਈ ਲੈਣ ਗਏ ਤੇ ਰਾਤ ਧਰਨਾ ਨੂੰ ਕਰਨੀ ਉਹਨੇ ਸਵਾ ਚੌਂਤੀ ਨੂੰ ਗੱਡੀ 'ਤੇ ਗਏ ਤੇ ਮੈਂ ਪ੍ਰਧਾਨ ਨੇ ਬਾਲੇ ਜੇ ਵੀ ਲਿਆਉਣ ਤੇ ਜਾ ਕੇ ਪਾਵੇ, ਪਤਾ ਨਹੀਂ ਬਾਲੇ ਗਿਆ ਉਹ ਤਾਂ ਫਿਰ ਹੋਣਗੇ ਨਾ।
ਗੱਡੀ ਪਰ?
ਹੁਣ ਜਾਊਂਗਾ ਅੱਜ ਐਤਵਾਰ ਨੂੰ ਖੁੱਲੀ ਹੋਊਗੀ ਦੁਕਾਨ, ਹੁਣ ਤਾਂ ਸੀਜ਼ਨ ਆ ਚਾਰ ਦਿਨ ਦਾ ਉਹਨਾਂ ਦਾ।
ਹੂੰ ਹੂੰ, ਪ੍ਰਧਾਨ ਦੀ ਚੌਂਤੀ ਪੱਕੀ ਨਹੀਂ ਹਲੇ।
ਚੌਂਤੀ ਮੇਰੇ ਵਰਗੀ ਉਹਦੀ ਹਲੇ ਛੱਬੀ ਪੱਕ ਗਈ, ਚੌਂਤੀ ਟਾਈਮ ਲੈਂਦੀ ਐ।
ਅੱਛਾ,
ਤੇ ਲੇਬਰ ਵਾਲੇ ਆਈ ਨਹੀਂ ਹੈਗੇ, ਜੇ ਮੈਨੂੰ ਕਹਿੰਦੇ ਚਾਹ ਲੈ ਕੇ ਆ ਖੇਤ ਮੈਂ ਪੰਜ ਮਿੰਟ ਚ ਆ ਕੇ। ਪੰਮੂ ਫੋਨ ਕਰਨਾ ਹੀ ਪੈਣਾ, ਪੁੱਛਾਂ ਕਿੱਥੇ ਆ?
ਹਾਂ।
ਲਓ ਜੀ, ਚੌਥੇ ਬੰਦਾ ਵੀ ਪਹੁੰਚ ਗਿਆ, ਭਈਏ ਨਹੀਂ ਆਏ ਹੈਗੇ।
ਚਾਰ ਬੰਦੇ ਪਹੁੰਚ ਗਏ ਬਈ, ਪੰਜ।
ਪੰਜ।
ਦਹੀਂ ਸਾਜਰੇ
ਆ ਗਏ, ਆ ਗਏ, ਉਹ ਆ ਗਏ ਜੱਗੇ, ਆ ਗਏ।
ਗੈਂ ਦਾ ਜੰਮਦਾ ਨਹੀਂ।
ਗੈਂਦਾ ਪੀਂਦਾ ਨਹੀਂ ਇਹ?
ਗੈਂ ਦਾ ਦੁੱਧ ਤਾਂ ਦਹੀਂ ਨਹੀਂ ਜੰਮਦਾ, ਘੱਟ ਜੰਮਦਾ।
ਅੱਛਾ।
ਪਤਲਾ ਰਹਿ ਜਾਂਦਾ, ਕਦੇ ਨਹੀਂ ਵੀ ਜੰਮਦਾ ਉਹਦੇ ਨਾਲ।
ਪਤਾ ਕਿਆ ਕਰੇ ਉਹਨੂੰ, ਦੋ ਵਾਲੀਆਂ।
ਉਹ ਤੀਆ ਬੰਦਾ ਨਹੀਂ ਆਇਆ, ਕੀ ਹੋ ਗਿਆ? ਅੱਛਾ, ਹੋਰ ਪਾਸੇ ਕਰਨ ਗਿਆ ਏ।
ਤਸਵੀਰ ਤੇ ਦਵਾਈ ਆ ਗਈ।
ਉਹ ਫੇਰ ਕਰਾਉਂਗੇ, ਪਹਿਲਾਂ ਆਪਣੇ ਕਰਾ ਲਈਏ। ਮੇਰੀ ਗੱਲ ਸੁਣ ਲੈ, ਹੌਲੀ ਕਰਨੀ ਹੈ, ਠੀਕ ਹੈ? ਐਨ ਕੋਲ ਖੜ ਕੇ ਕਰਾਉਣੀ।
ਪੈ ਧਰਨਾ ਬੁੱਝੇ ਤੇ।
ਬੁੱਝੇ ਵਾ ਦੇਖ ਕੇ ਇਹ ਜਿਹਾ ਗੱਲਾਂ ਸਲਾਹ ਪੁੱਠੀ।
ਤੈਨੂੰ ਤਾਂ ਥੋੜਾ ਦਵਾਈ ਚੜਦੀ ਤੇ ਉਦੋਂ ਤੇ ਦੋ ਪੰਪ ਨਹੀਂ ਲੱਗੇ ਹੈਗੇ।
मैं आराम करके आया है।
ਫੇਰ
ਆ ਵੀ ਕਰੇਗਾ।
करने जाता ही नहीं।
ਚਲੋ ਚਾਹ ਪੀਓ, ਛੇਤੀ ਕਰੋ ਫਿਰ।
ਉਹ ਖੱਤੀ ਦੇ ਵਿੱਚ ਉੱਚੀ ਰੱਖ ਕੇ
ਉਹ ਇਹਦਾ ਇਹਦਾ ਕੰਮ ਖਰਾਬ ਆ, ਇਹਨੂੰ ਦਵਾਈ ਚੜ ਸਕਦੀ ਆ।
ਹਾਂ।
ਇਹਦਾ ਦੋ ਸੌ ਚਾਲੀ ਉਧਰ ਭੱਜ ਗਿਆ ਤਾਂ ਪੰਪ।
ਮੱਥਾ ਟੇਕ ਕੇ ਆਇਆ ਉਹ ਦੇਖ।
ਨਹੀਂ, ਤੁਹਾਨੂੰ ਦੱਸਤਾ ਮੈਂ।
ਹਾਂ।
ਨਾ ਨਾ,
ਇਹਦਾ ਭੈਣ ਵੀਡੀਓ ਬਣੂ ਲਾਸਟ 'ਤੇ ਦੇਖੀ ਉਹਦੇ।
कोई बात नहीं।
ਕੀ ਹੋ ਗਿਆ? ਦਵਾਈ ਚੜਦੀ ਹੈ?
ਵੀਡੀਓ ਬਣੂਗੀ।
ਹਾਂ, ਉਹ ਸਾਗਰ ਕਾਤ ਨਹੀਂ ਆਇਆ ਆਪਾਂ?
क्या काहे ठंडा किए है?
ਹੈ?
क्या काहे ठंडा दिया है?
ਇਹਦਾ ਔਖਾ ਕੰਮ ਹੈ।
ਹਾਂ।
ਇਹਦੀ ਨਿਗਾਹ ਰੱਖਿਓ ਆਪਣਾ।
ਕਾਤੇ?
ਇਹਦਾ ਅੱਧਾ ਸਾਲਾ ਤੜਫ ਗਿਆ ਤਾਂ ਮੇਰੇ ਉੱਤੇ, ਨਾਲੇ ਦੂਈ ਉਹਦੀ।
ਉਹ ਨਹੀਂ, ਗਰਮੀ ਜ਼ਿਆਦਾ ਸੀ ਉਦਣ।
ਨਹੀਂ, ਇਹਨੂੰ ਇਹਨੂੰ ਅਲਰਜੀ ਕਰ ਗਈ ਦਵਾਈ, ਕਹਿੰਦਾ ਇੱਕ ਦਿਨ ਕਰ ਗਈ।
ਗਰਮੀ ਦਾ
ਹੁਣ ਤਾਂ ਸਮਾਂ ਕੋ ਜ਼ਿਆਦਾ ਕਰਨੀ ਆ ਉਸ।
ਉਹ ਆਪ ਨਹੀਂ ਆਇਆ, ਇਹਨੂੰ ਭੇਜਤਾ।
ਲਓ ਜੀ ਬਾਈ, ਦਵਾਈਆਂ ਘੋਲਤੀਆਂ ਦੋਹੇ ਅਲੱਗ ਅਲੱਗ। ਆ ਬੰਦਾ ਬਾਈ ਹੈਗਾ ਏ ਕਿੰਨੇ ਫੁੱਟ ਦਾ ਬਾਈ?
ਚਾਰ।
ਹੈ, ਸਾਢੇ ਚਾਰ ਫੁੱਟ ਦਾ? ਪੰਜ ਫੁੱਟ ਇਹ ਪੰਜ ਫੁੱਟ ਦਾ ਕਹਿੰਦਾ।
ਦਾ ਕਿੱਥੇ?
ਹੁਣ ਸਾਡੀ ਜੀਰੀ ਪਤਾ ਲੱਜੂ ਕਿੰਨੇ ਫੁੱਟ ਦੀ ਹੈ, ਜੀਰੀ ਦੱਸ ਦੂਗੀ।
ਲੈ।
ਉਹ ਦਵਾਈ ਵੀ ਪਾਉਣੀ ਐ, ਗੱਲ ਤਾਂ ਕਰਾਂ ਪਰ ਤਾਂ ਹੀ ਘੁਲੂਗੀ ਵਿੱਚ। ਚੱਕ ਲੈ ਡੱਬਾ।
ਉਹ ਪਿਆ।
ਆ ਪਿਆ, ਲੈ। ਥੋੜਾ ਥੋੜਾ ਵੱਧ ਪਾ ਲਈ, ਠੀਕ ਆ?
ਤੁਰਿਓ ਆਰਾਮ ਨਾਲ, ਬੂਟੇ ਪਰ ਨਾ ਪੈਰ ਰੱਖਿਓ।
ਹੂੰ, ਬਰਾਬਰ ਤੁਰਨਾ ਏ, ਬਰਾਬਰ ਤੁਰਨਾ, ਠੀਕ ਹੈ?
ਬਸ ਬਸ, ਇੰਨਾ ਨਹੀਂ, ਇੰਨਾ ਨਹੀਂ ਫਾਲਤੂ।
ਪਾ ਲੈ, ਪਾ ਲੈ, ਕੋਈ ਨਹੀਂ, ਮਾੜਾ ਜਿਹਾ ਜ਼ਿਆਦਾ ਨਾ ਪਾਈ, ਇੰਨਾ ਕੁ ਪਾ।
ਤੇਰਾ ਜੀਰੀ ਬਣਾ ਮਾਰਿਓ ਦਵਾਈ ਨੂੰ।
ਹਾਂ।
ਉੱਚਾ ਹੀ ਰੱਖਿਓ।
ਉੱਚਾ ਰੱਖਿਓ ਮਾੜਾ ਜਿਹਾ, ਫੁੱਟ ਕੁ ਬਸ।
ਚੱਲ ਹਾਂ, ਜੀਰੀ ਪਰ ਠੀਕ ਆ, ਦੇਖ ਕੇ ਦੂਰ ਰੱਖਿਓ ਮਾੜਾ ਜਿਹਾ। ਹੇਠਾਂ ਬਰਾਬਰ ਤੁਰਨਾ ਤੁਸੀਂ, ਕਾਹਲੀ ਨਹੀਂ ਕਰਨੀ ਹੈਗੀ, ਜਿੰਨਾ ਹੌਲੀ ਤੁਰ ਹੋਵੇ।
ਪਿਛਲੀ ਵਾਰ ਇਹੀ ਕਰਕੇ ਗਏ ਤੇ।
ਹੂੰ।
ਤਿੰਨ ਤੇ ਬਸ ਇੱਕ ਮਸਲਾ ਰਹਿ ਗਿਆ।
ਦੋਏ ਤੇ ਜੱਗੇ ਜਰ ਵੀ ਆਏ ਇਹ।
ਮੇਰੇ ਤਿੰਨ ਆ ਗਏ।
ਹੂੰ। ਤੁਰਨਾ ਬਰਾਬਰ ਆ, ਬਾਈ ਨੀ ਕਿਰਪਾ ਰੱਖਿਓ।
ਇੱਕ ਵਾਰ ਜਾਣਾ, ਤਿੰਨ ਇੱਕ ਵਾਰ ਛੇ ਹੋਣੇ, ਇਹਨਾਂ ਨੇ ਤਿੰਨ ਤਿੰਨ ਗੇੜੇ ਲਾਉਣੇ ਉੱਥੇ ਨੂੰ।
ਉਹ ਜੱਗੇ, ਇਹ ਹੁਣ ਕਹਿੰਦੇ ਚਾਰ ਬੰਦੇ, ਜੇ ਚਾਰ ਵੀ ਆਂਦੇ ਨਾ ਤਾਂ ਕੰਮੇ ਨਿਬੜਨਾ ਤਾਂ।
ਉਹੀ ਤਾਂ ਗੱਲ ਹੈ।
ਚੱਲ ਕੋਈ ਨਹੀਂ, ਜਿਹਦੇ ਗਏ ਵੇ ਸਭ ਦਾ ਹੀ ਜ਼ਰੂਰੀ ਆ।
ਅੱਜ ਮੌਸਮ ਹੋਇਆ ਵੀ ਜੱਗੇ ਬਹੁਤ ਦਿਨ ਬਾਅਦ ਸਾਫ਼ ਆ, ਹਰੇਕ ਇਹ ਕਹਿੰਦਾ ਵੀ ਮੇਰੇ ਹੋ ਜਵੇ ਭਾਈ।
ਸਾਫ ਸੂਫ ਦਾ ਕੋਈ ਪਤਾ ਨਹੀਂ, ਜਦੇ ਆ ਜਾਂਦਾ ਇਹ।
ਨਹੀਂ ਨਹੀਂ, ਉਹ ਨਹੀਂ ਸਾਂਭਿਆ ਪਿਆ, ਭਰ ਦੇ ਉਹਦਾ ਵੀ ਪੰਪ।
ਹੂੰ।
ਉਹ ਤਾਂ ਹੁਣ ਹਲੇ
ਜਰਾਬਾਂ ਪਾਉਂਦਾ, ਆਪਣੀ ਵਰਦੀ ਲੱਗਿਆ ਵਾ ਪਾਉਣ।
ਓਕੇ ਆ।
अब क्या हो गया है?
ਕਹਿੰਦਾ ਸਰੋਂ ਦਾ ਤੇਲ ਲਾ ਕੇ ਆਇਆ, ਕਜੀਰੀ ਕੇ ਘੋਲ ਲਾਏ ਅਜੇ ਕਿ ਤੇਲ ਲਾਉਂਦਾ ਨਾ ਦਵਾਈ ਦੇ ਜਾਂ ਉਧਰ ਪੰਮੋ, ਤੇਰਾ ਕੰਮ ਨਹੀਂ ਹੈਗਾ ਦਵਾਈ ਕੋਲ।
ਚਲੋ ਤੂੰ ਉੱਧਰ ਚੱਲ, ਉੱਧਰ ਚੱਲ, ਉਹ ਉੱਥੇ ਜਾ ਮੁੰਡੇ ਕੋਲ, ਤੇਰਾ ਕੰਮ ਨਹੀਂ।
ये पी पी किया रखने सो।
ਚੈੱਕ ਕਰਨਾ ਓਏ, ਚੈੱਕ ਕਰਨਾ ਵੀ ਲੜਦੀ ਤਾਂ ਨਹੀਂ, ਇੱਕ ਡੱਬਾ ਢੂਹੀ ਪਵਾ ਕੇ ਦੇਖ।
हाँ जी।
ਲੈ
ओ ना ना,
ਹਾਂ,
ਉਹ ਇੰਨੀ ਟੈਨਸ਼ਨ ਨਹੀਂ ਲੈਂਦੇ ਜੱਗੇ, ਰੋਜ਼ ਦਾ ਕੰਮ ਹੈ ਤਾਂ ਸਪਰੇਅ
ਉਹ ਰੋਜ਼ ਰੋਜ਼
ਉਹ ਉਹਨੂੰ ਉਹਨੂੰ ਅਲਰਜੀ ਆ।
ਸਪਰੇਅ ਹੀ ਕਰਦੇ ਕਿ ਰੋਜ਼ ਅਸੀਂ।
ਇਹ ਨਹੀਂ ਤਾਂ ਕਰਦਾ, ਇਹ ਤਾਂ ਜਾਂਦੇ ਨਹੀਂ ਤਾਂ ਖਾਏ ਦਿਨ ਹੋ ਗਏ ਤੇ ਇਹ ਤਾਂ ਅੱਜ ਭੇਜਤਾ ਉਹਨੇ ਧੱਕੇ ਦੇ।
ਇਹਦਾ ਜੱਗੇ ਦੇ ਜਾਣ ਕੇ ਨਹੀਂ ਭੇਜਿਆ ਨਾ ਉਦਣ।
गया हुआ था इसका भी रोज।
ਅੱਛਾ
मेरे पता नहीं कौन
ਉਦਣ ਤਾਂ ਗਿਆ ਤਾ, ਤੇ
ਹਾਂ,
सा दवाई देता था, मेरे को नाक में चढ़ गया था।
ਬਾਅਦ ਮੈਂ ਯਾਰ ਇਹ ਪੰਜ ਚਾਰ ਦਿਨ ਹੀ ਗਿਆ। ਮੈਂ ਫੋਨ ਕਰਿਆ, ਕਹਿੰਦਾ ਮੈਂ ਵਿਹਲੇ ਨਹੀਂ, ਮੈਂ ਮੇਰੇ ਗੰਨੇ ਸਪਰੇਅ ਕਰਦੇ ਦੂਈ ਟੂ ਫੋਰਟੀ ਉਹ ਕਰਨ ਆਇਆ ਤਾਂ ਉਹ ਵੀ ਨਹੀਂ ਹੋਈ, ਇਹ ਤੇ
ਹਾਂ,
ਬਿਮਾਰ ਹੋ ਗਿਆ ਹੋਣਾ
ਬੈਠ ਗਿਆ।
कर तो दिया था,
ਲੈ ਮੈਨੂੰ
ਉਹ ਬਾਈ। ਗੰਨੇ ਦੇ ਕੇ ਉੱਪਰ ਗਿਰਦੀ ਐ, ਇਹਨੂੰ ਕਿਆ ਪਤਾ ਹੈ। ਗੰਨੇ ਸਪਰੇਅ ਕਰਨੀ ਸੌਖੀ ਕਿਤੇ ਕਿ।
बहुत औखा है
ਹਾਂ
ਉਹ ਡੱਬੇ ਨਾਲ ਪਾਣੀ ਪਾ ਲੈ ਮਾੜਾ ਜਿਹਾ।
ਮੈਂ ਕਰੀ ਫਿਰ ਸਾਲਾ ਮੈਨੂੰ ਪੰਪ ਚਕਾਇਆ।
ना। मैं तो आपको नहीं बोला था चखने के लिए,
ਹਾਂ
ਤੂੰ ਤਾਂ ਬੈਠ ਗਿਆ ਤਾਂ ਮੈਂ ਲੈ ਵੀ ਇਹ ਗਿਆ, ਇਹਨੂੰ ਤਾਂ ਚੱਕ ਕੇ ਕੌਣ ਛੱਡ ਕੇ ਉੱਪਰ ਲਿਆਉਣ ਗੱਡੀ ਮਲਾ ਲੱਦ ਕੇ ਇਹਨੇ ਆਪੇ ਕਰੀ।
मैं आपको बोला तो नहीं।
ਉਹ ਆ ਲੈ ਲੈ ਪੀਪੀ, ਲੈ ਲੈ ਮੜੀ ਜੀ, ਪੀਪੀ ਨਾਲ ਪਾ ਲੈ, ਦਵਾਈ ਵਾਲਾ ਏ।
ਉਧਰ ਡਾਊਨ ਤਾਂ
ਮੈਂ ਕਿਹਨੂੰ ਕਰਦੀ ਫੋਨ ਕਿ ਦਵਾਈ ਲੈ ਵੀ ਆਂਦੀ ਐ, ਪੁੱਛ ਲਈ ਉਹਨੂੰ।
फिर पाएगा पंप कोई बात नहीं,
ਲਿਆਂਦੀ ਉਹਨੇ
ਬਾ ਕੋਈ ਨਹੀਂ, ਫੇ ਇੱਕ ਵਾਰ ਆਪਣੇ ਹੋ ਗਈ, ਫੇ ਉਹਨੂੰ ਫੋਨ ਮਾਰਦੇ ਆ।
पाएगा तो पंप में ही।
ਹਾਂ ਬਾਈ, ਬਸ ਬਰਾਬਰ ਤੁਰਨਾ, ਜਮਾ ਹੀ ਹੌਲੀ।
चार पी पी के तू अथी लगा दिला हो बाल्टी में बना बाल्टी
ਕਰਕੇ ਉਹਰੇ ਨਵੇੜ ਕੇ ਹੀ ਜਾਵੇ ਸਾਰੇ ਨੂੰ।
ਬਾਈ ਗੱਲ ਸੁਣ ਲੈ ਮੇਰੀ, ਜਮਾ ਹੀ ਹੌਲੀ ਤੁਰਨਾ ਹੈ। ਨਹੀਂ ਐਸ ਐਚ ਓ ਡਾਂਗ ਲੈ ਕੇ ਖੜਾ ਰਹਿਣਾ ਬਰਾਬਰ ਤੁਹਾਡੇ ਘਰੇ ਅੱਜ ਬਾਪੂ।
तेल छै ने।
ਫਿਰ ਕਿਉਂ ਗੱਲ
ਸਿੱਧੀਆਂ ਫਾਂਟਾਂ ਬਰਾਬਰ ਹੀ ਲਾਉਣੀਆਂ, ਠੀਕ ਹੈ।
ਲੜੀ ਆ ਤੇ ਤੇਰੀ ਗੱਲ
ਮੁੰਡਾ ਸਾਈਕਲ ਹੀ ਟਰਾਈ ਲੈਂਦਾ ਹੈ।
ਮੈਂ ਵੀ ਕਹਿੰਦਾ
ਚਲੋ ਫਿਰ ਉਹੀ ਉਹੀ ਸਿੱਧੀਆਂ ਫਾਂਟਾਂ, ਸੱਤ ਪੰਪ ਲੱਗਣੇ ਆ।
सब काम यहाँ तक ले है
ਹਾਂ ਸੱਤ ਗੰਨੇ ਤੱਕ। ਆਏ ਨੂੰ ਨਹੀਂ ਲੋਟ ਆਉਂਦਾ।
ना ना।
ਉਹ ਜੱਗੇ ਪਤਾ ਗੱਲ ਕਿਆ ਏ, ਆਏ ਨੂੰ ਕਿੰਨੇ ਗੇੜੇ ਵੱਜਣੇ, ਉਧਰ ਨੂੰ ਸੱਤ ਗੇੜੇ ਹੀ ਲਾਦੇ ਆ। ਹਵਾ ਦਾ ਕੁਛ ਨਹੀਂ ਕਹਿੰਦੀ, ਹਵਾ ਦਾ ਰੋਕ ਲੈਣੀ ਅਸੀਂ। ਆਹ ਨਹੀਂ ਹੈਗਾ ਆਪਣਾ ਗਾਹਾਂ ਏ, ਕਿਤੇ ਇੱਥੇ ਹੀ ਫੁਆਰਾ ਚਲਾ ਦੇ। ਉਹ ਜੱਗੇ ਪੰਮੂ ਨੂੰ ਪਰੇ ਲੈ ਜਾ, ਉਹ ਨੇੜੇ ਆਇਆ ਨੇੜੇ ਚੱਲ, ਬਰਾਬਰ ਜਾਈ, ਬਰਾਬਰ ਬਰਾਬਰ। ਜੀਰੀ ਦਾ ਕੱਦ ਚੈੱਕ ਕਰੋ ਬਾਈ, ਉਹ ਬੰਦਾ ਪੰਜ ਫੁੱਟ ਦਾ ਬਾਈ, ਉਹ ਸਾਢੇ ਚਾਰ ਫੁੱਟ ਦੀ ਜੀਰੀ ਹੋ ਗਈ, ਚਾਰ ਫੁੱਟੇ ਲਾ ਲਓ। ਆ ਬੱਟ ਪਰ ਜਾ ਰਿਹਾ ਏ, ਉਹ ਵਿੱਚ ਤੁਰਿਆ ਜਾ ਰਿਹਾ ਏ।
ਬਾਕੀ ਬਾਈ ਜੇ ਸਪਰੇਅ ਆਪ ਨਹੀਂ ਕਰਨੀ ਤਾਂ ਕੋਲ ਖੜ ਕੇ ਖੜਾ ਕਰਾ ਲਓ, ਕੋਲ ਖੜ ਕੇ ਪਤਾ ਲੱਗੀ ਜਾਂਦਾ ਵੀ ਇੱਥੇ ਨੂੰ ਫਾਂਟ ਲੰਘੀ ਹੈ, ਆਪਣਾ ਹੀ ਫਾਇਦਾ ਇਹਦੇ ਵਿੱਚ ਬਾਈ। ਗਿੱਲੇ ਹੋਣ ਤੇ ਨਾ ਡਰੋ ਵੀ ਗਿੱਲੇ ਹੋਣਾ। ਹੁਣ ਆਪਾਂ ਨੇ ਇੱਥੇ ਨਿਸ਼ਾਨੀ ਲਾ ਲੈਣੀ ਵੀ ਇਹਦੀ ਸੇਧ ਨੂੰ ਸਪਰੇਅ ਹੋ ਗਈ, ਉਧਰ ਤੇ ਆਉਂਦੇ ਹੋਏ ਇੱਕ ਵਾਰ ਫਿਰ ਦੇਖ ਲੈਣਾ ਬੰਦਾ। ਆ ਲੰਘਿਆ ਬਾਈ ਜੀ ਵਿੱਚ ਨੂੰ ਬੰਦਾ, ਲੰਘਣਾ ਵੀ ਔਖਾ ਏ ਬਾਈ। ਓਏ ਥੋੜੀ ਫਾਂਟ ਮਾ ਗੜਬੜ ਹੈ, ਹੁਣ ਤੁਹਾਨੂੰ ਛੱਡਤਾ, ਅਗਲੀ ਵਾਰ ਪੈਸੇ ਕੱਟ ਲੈਣੇ, ਠੀਕ ਹੈ?
नहीं, मैं बुला लिया था इसको।
ਬੁਲਾ ਲਿਆ ਨਹੀਂ ਤਾਂ ਗਾਹਾਂ ਜਾ ਕੇ ਫੇਰ ਚੌੜਾ ਹੋ ਗਿਆ। ਨਿਗਾਹ ਰੱਖੋ ਮਾੜੀ ਜੀ, ਹੌਲੀ ਚੱਲੋ, ਬਰਾਬਰ ਜਾਣਾ ਹੈ ਨਾ ਹੌਲੀ।
ए बाल्टी दे।
ਆਏ ਨਾ ਸੋਚੋ ਵੀ ਇਕੱਲੇ ਪੰਪ ਲਾਉਣੇ ਆ, ਟਾਈਮ ਨਹੀਂ ਪਾਸ ਕਰਨਾ, ਐਨ ਸਹੀ ਕਰਨਾ ਕੰਮ,
नहीं, खेत भी पूरा करना है। खेत पूरा करना है कि।
ਖੇਤ ਪੂਰਾ ਕਰਨਾ। ਹੁਣ ਮੈਂ ਨਿਗਾਹ ਰੱਖਦਾ ਤਾਂ ਹੀ ਨਾਲ ਜਾਂਦਾ ਏ। ਲਓ ਜੀ ਬਾਈ, ਅੱਠ ਪੰਪ ਲੱਗ ਗਏ ਸੱਤ ਵਿੱਘੇ 'ਚ। ਜਦ ਪਹਿਲਾ ਬੰਦਾ ਆਇਆ ਤਾਂ ਯਾਰ ਬਾਈ ਸੱਤ ਲੱਗੇ ਤੇ ਇਹ ਕਹਿੰਦੇ ਅੱਠ ਲੱਗਣੇ ਆ। ਮਹਾ ਜਗ੍ਹਾ ਨਹੀਂ ਰਹਿਣੀ ਚਾਹੀਦੀ, ਅੱਠ ਲਾ ਦਿਓ। ਉਹ ਦੇਖੋ ਸਾਹਮਣੇ ਜੀ, ਇਹ ਵੀ ਨਿਬੜ ਗਿਆ ਤੇ ਬਾਰਵਾਂ ਹੁਣ ਖੱਤੀ 'ਚ ਕਰਾਉਣੀ ਬਾਈ, ਜਿਹੜੀ ਡੈਰੀ ਦੇ ਪਿਛਲੀ ਸਾਈਡ ਆ, ਬੈਕ ਸਾਈਡ। ਤੇ ਬਾਈ ਉਹਨਾਂ ਨੂੰ ਕਿਹਾ ਬਾਈ ਨੂੰ ਵੀ ਦੇਖ ਕੇ ਕਰਿਓ ਵੀ ਬੂਰ ਤੁਹਾਨੂੰ ਪਤਾ ਵੀ ਜ਼ਿਆਦਾ ਹਾਲੇ ਨਿਸਰਦੀ ਆ, ਵੀ ਉੱਚਾ ਰੱਖ ਕੇ ਕਰਨੀ, ਹੌਲੀ ਕਰਨੀ ਹੈ। ਉਹ ਨਿਬੇੜ ਕੇ ਚੱਲਦੇ ਵੇ ਸੂਏ ਪਰ ਖੇਤਾਂ ਨੂੰ। ਮਹਿਕ ਨੂੰ ਕਰਤਾ ਫੋਨ, ਮਹਿਕ ਆਉਂਦਾ ਹਲੇ, ਦੇਖਦੇ ਕਿਆ ਕਹਿੰਦਾ, ਜੇ ਆ ਗਿਆ ਠੀਕ ਆ, ਨਹੀਂ ਪਹਿਲਾਂ ਉੱਧਰ ਕਰਾਇਆ ਨੂੰ ਫਿਰ ਆ ਕੇ ਕਰਾ ਦੂੰਗੇ ਇਹਦੀ। ਸਾਰੇ ਬੰਦੇ ਦੀ ਕਰਾ ਦੇਣੀ ਆ ਸਪਰੇ। ਲਓ ਜੀ ਬਾਈ, ਡੈਰੀ ਪਿੱਛੇ ਵੀ ਚੱਲ ਪਿਆ ਕੰਮ। ਉਰੇ ਥੋੜਾ ਜਿਹਾ ਨਸਾਰੇ ਪਰਤੀ ਜੀਰੀ ਆ ਦੇਖੋ ਬਾਈ, ਪਰ ਹੁਣ ਨਾਲ ਲਾਦੀ ਸਾਰੇ ਇਹਦਾ ਵੀ ਕੰਮ ਨਿਬੇੜ ਦੇਣਾ, ਛੱਡਣੀ ਨਹੀਂ ਹੈਗੀ ਇਹ ਵੀ। ਦੋ ਪੰਪ ਲੱਗਣੇ ਇਹਦੇ ਪਰ ਵੀ, ਦੋ ਪੰਪ ਲਾ ਦੇਣੇ ਬਾਈ।
ਲਓ ਜੀ ਬਾਈ, ਸੂਏ ਪਰ ਵਾਲੇ ਖੇਤਾਂ 'ਚ ਆ ਗਏ। ਜਿਹੜੇ ਸੂਏ ਪਰ ਵਾਲੇ ਖੇਤ ਆ ਬਾਈ ਆਪਣੇ, ਇੱਥੇ ਤੋਤਾ ਜ਼ਿਆਦਾ ਤਾ, ਪੂਰੇ ਤੋਤੇ ਦੀ ਸ਼ਿਕਾਇਤ ਸੀ, ਤਾਂ ਕਰਕੇ ਤੋਤੇ ਵਾਲੀ ਦਵਾਈ ਵੀ ਬਾਈ ਵਿੱਚ ਪਾਤੀ ਆਪਾਂ ਨੇ, ਕਿਉਂਕਿ ਲਾਗ ਬਾਹ ਚਰੀਆਂ ਬਾਜਰੇ ਕਰਕੇ ਉਰੇ ਤੋਤਾ ਬਹੁਤ ਆ। ਬਾਕੀ ਜਿਹੜੀ ਬਾਈ ਪਹਿਲਾਂ ਸਪਰੇਅ ਕਰੀ ਆਪਾਂ ਨੇ, ਨਜ਼ਾਰਾ ਦੇਖੋ ਉਹਦਾ ਐਮਿਸਟਾ ਟੌਪ ਦਾ, ਜੜ ਤੱਕ ਹਰਾ ਪਿਆ ਬਾਈ। ਬਾਕੀ ਪਹਿਲਾਂ ਸਪਰੇਅ ਨੇ ਸਾਂਭ ਲਿਆ, ਬਾਕੀ ਜਿਹੜੀ ਹੁਣ ਕਰੀ ਇਹਨੇ ਸਾਂਭ ਲੈਣਾ। ਬਾਈ ਸੂਏ ਪਰ ਵਾਲੀ ਜੀਰੀ ਹੋਰ ਜ਼ਿਆਦਾ ਵਧੀ ਵੀ ਆ। ਆ ਬੰਦਾ ਦੇਖ ਲਓ, ਗਰਦਨੇ ਦੇਖਦੀ ਇਹਦੀ, ਇਹ ਆ ਪੰਜ ਫੁੱਟ ਦੀ ਪੂਰੀ। ਲਓ ਜੀ ਬਾਈ, ਮੰਨੇ ਦੇ ਖੇਤਾਂ 'ਚ ਆ ਕੇ ਬੰਦੇ ਆਉਂਦੀ ਸਾਰੇ ਇੱਕ ਗੱਲ ਕਹੀ ਆ, ਕਹਿੰਦੇ ਇੰਨਾ ਸਪਰੇਅ ਕਰਦੇ ਨਹੀਂ ਥੱਕੇ ਹੈਗੇ ਜਿੰਨਾ ਉਰੇ ਆ ਕੇ ਥੱਕ ਗਏ। ਥੱਕ ਗਏ ਬਾ ਪੰਜ ਪੰਪ ਹੈ ਇਹਦੇ, ਇਹਦੇ ਬਾਅਦ ਮੈਂ ਗੋਲੂ ਪ੍ਰਧਾਨ।
और बस ठीक है जी, ठीक
ਠੀਕ ਆ। ਹਾਂ ਨਾ ਨਾ ਮਨੇ ਕਿਹੜੇ ਆ ਦੱਸ ਬਾਈ ਇਹਨਾਂ ਨੂੰ। ਆ ਇਹ ਖੱਤੀ ਇੱਕ ਇੱਕ ਬਾਲੀ ਸਾਈਡ।
ठीक।
ਠੀਕ ਹੈ। ਆ ਬੂਟੇ ਬਾਈ ਇਹਦੇ ਦੋ ਸਾਲ ਦੇ, ਲਾਗ ਵਾਲਾ ਬੂਟਾ ਹਮੇਸ਼ਾ ਤਕੜਾ ਹੁੰਦਾ। ਮਨੇ ਛਾਂਗ ਦੇ ਯਾਰ, ਪਤਾ ਕਿਆ ਗੱਲ ਆ, ਫੇਰ ਤੇਰਾ ਟਰੈਕਟਰ ਟੁੱਟ ਨਹੀਂ ਚੱਲਣਾ ਇਹਦੇ ਮਾ।
ਛਾਂਗੇ ਸ਼ੁਰੂ ਹੋਣ ਲੱਗੀ ਆ,
ਹਾਂ ਬਾਈ, ਚਾਚੇ ਦੀ ਸੇਵਾ ਕਰਾਉਂਦਾ ਕਿ ਕੰਮ ਕਰਾਉਂਦਾ?
ਇਹਨਾਂ ਨੇ ਕਰਾਉਣੀ ਸੇਵਾ।
ਕਿਹੜਾ ਬੀਜ ਹੈ? ਛੱਬੀ ਮਨੇ ਹੈਗਾ ਯਾਰ ਤੋਤਾ, ਤੂੰ ਕਹਿੰਦਾ ਹੈ ਨਹੀਂ।
ਛੱਬੀ ਆ ਕਿੱਥੇ ਤੋਤਾ?
ਆਰੇ ਤੋਤਾ ਕਿਹੜੇ ਹਿਸਾਬ ਨਾਲ ਫਿਰਦਾ? ਆਰੇ ਬੈਠ ਦੇਖੀ ਹੁਣ, ਆਰੇ ਲੈ ਦੇਖ ਇੱਧਰ ਜਾ ਵਿੱਚ ਨੂੰ ਤੁਰਦਾ ਮੈਂ। ਲੈ ਹੈਗੀ ਸੂ ਸੂੰਡੀ ਵਾਲੀ ਵਿੱਚ ਓਏ ਐ ਨਾ ਹੁਣ ਕਰਨੀ ਤਾਂ ਹੈਗੀ ਐ।
ਸਾਰਾ ਕੁਝ ਹੈ ਆ,
ਵੀਹ ਪੰਜਾਹ ਰੁਪਏ ਦੀ ਸਪਰੇਅ ਆ, ਜੇ ਤੋਤੇ ਵਾਲੀ ਪਾਉਣੀ ਦੇਖ ਲੈ, ਨਹੀਂ ਤੇਰੀ ਮਰਜ਼ੀ ਐ।
ਸਾਰਾ ਕੁਝ ਹੈ ਵੀਰੇ।
ਹੂੰ ਕਹਿੰਦੇ ਸਪਰੇਅ ਵਧੀਆ ਲਿਆਇਆ ਇਹ ਵੀ। ਹਾਂ ਨਹੀਂ ਨਹੀਂ ਚਾਹ ਸੀ ਪੀ ਲਈ।
ਦੋ ਹਜ਼ਾਰ ਦੀ ਦੋ ਹਜ਼ਾਰ ਦੀ ਸਪਰੇਅ ਆਈ ਆ।
ਨਹੀਂ ਮਨੇ ਤੋਤੇ ਦੀ ਲੱਗ ਕਹਿਣੀ ਪੈਂਦੀ ਹੈ ਵੀ ਤੋਤਾ ਹੈਗਾ ਵਿੱਚ, ਹੋਰ ਕਿਸੇ ਚੀਜ਼ ਨੇ ਨੁਕਸਾਨ ਨਹੀਂ ਕਰਨਾ, ਤੋਤੇ ਨੇ ਕਰਨਾ। ਉਹ ਕਰ ਦੇਵਾਂ ਗੋਲੂ ਬਾਈ ਨੂੰ ਫੋਨ, ਬਾਈ ਦੇ ਪੰਜ ਪੰਪ ਆ, ਫਿਰ ਉਹਦਾ ਨੰਬਰ ਲਾ ਦਿਓ
हम गाछ कर दो कर दो कर दो।
ਹਨਾ, ਨਿਬੜਦੇ ਵਧੀਆ।
हाँ जी हाँ जी हम गाछ लगाओ।
ਦੇ ਲਾ, ਅਸੀਂ ਵੀ ਕਿੰਨੇ ਦਿਨ ਹੋ ਗਏ ਸਪਰੇਅ ਤੇ ਰੁਕੇ ਪਏ ਤੇ ਅੱਜ ਨੰਬਰ ਲੱਗਿਆ।
हाँ जी आ जा बिस्कुट खा लो।
ਨਾ ਨਾ ਇਹ ਕਿੱਥੇ ਖਾਂਦਾ, ਇਹ ਤਾਂ ਮੁਰਗਾ ਖਾਂਦਾ। ਲੋ ਜੀ ਬਾਈ, ਪਹਿਲਾਂ ਵਾਲੀ ਚਾਹ ਠੰਡੀ ਹੋ ਗਈ ਤੇ ਇਹ ਵੀ ਠੰਡੀ ਹੋ ਗਈ ਹੋਣੀ ਹੈ।
और ठंडी हो गया कि नहीं?
ਹੁਣ ਕਿਆ ਕਰੇ ਮਨੇ, ਚਾਹ ਠੰਡੀ ਲਿਆ ਯਾਰ। ਬਾਈ ਆਉਣ ਜਾਣ ਨੂੰ ਟਾਈਮ ਲੱਗ ਜਾਂਦਾ, ਠੰਡੀ ਹੋ ਜਾਂਦੀ ਹੈ, ਕਿਆ ਕਰੇ। ਇਹ ਕਹਿੰਦਾ ਇੰਜਣ ਆ ਉਰੇ ਜਨਰੇਟਰ ਵੀ ਨਾਲ ਨਾਲ ਦੀ ਸਰ ਭਰਾਈ ਜਾਣੇ, ਠੀਕ ਆ, ਵੀ ਪਹਿਲਾਂ ਪਾਣੀ ਨਹੀਂ ਚਲਾਉਣਾ, ਜਦ ਭਰਨੇ ਜਰੇ ਚਲਾਏ ਕਰਨਾ।
हाँ जी ठीक है।
ਪੰਜ ਪੰਪ ਆ ਤੁਹਾਡੇ।
इस पर ना जैसा
ਮਨੇ ਬਾਈ ਇਹ ਗਰੁੱਪ ਹੈਗਾ ਚਾਰ ਜਾਣਿਆਂ ਦਾ, ਜੇ ਜ਼ਿਆਦਾ ਕਿੱਲੇ ਫੇ ਚਾਰ ਆ ਜਾਂਦੇ ਆ, ਜੇ ਦੋ ਢਾਈ ਕਿੱਲੇ ਫੇ ਘੱਟ।
बढ़िया।
ਇਹਨੂੰ ਪੱਟ ਕੇ ਗੇਰ ਦੇ, ਸੁੱਕੇ ਗਿਆ।
क्या
ਕਹਿੰਦਾ ਤਿੰਨ ਹਜ਼ਾਰ ਮੇਰਾ ਘਾਟਾ ਏ। ਕਿਆ ਏ ਹੈਂ? ਹੈਗਾ ਹੈਗਾ ਤਿੰਨ ਹਜ਼ਾਰ ਰੁਪਏ ਦਾ ਘਾਟਾ ਏ। ਹਵਾ ਪੈ ਗਈ ਇਹਦੀ ਜੜ ਚ ਹਿੱਲ ਕੇ। ਮਨੇ ਬੂਟੇ ਤੈਨੂੰ ਸਾਰੇ ਹੀ ਸਹੀ ਕਰਨੇ ਪੈਣੇ ਆ।
ਪਰ ਲੈਣੇ ਮੈਂ
ਇਹ ਹੁਣ ਧਾਨਾਂ ਤੇ ਵਾਰਮਾ ਕਰਦੀ।
ਧਾਨਾਂ ਦੇ ਬਾਅਦ ਸਾਰਿਆਂ ਨੂੰ ਮਿੱਟੀ ਚੜਨੀ ਆ।
ਇਹ ਮਸ਼ੀਨ ਨਾਲ ਟੋਇਆ ਏ?
ਹਾਂ,
ਮਸ਼ੀਨ ਨਾਲ ਟੋਆ ਵੱਜਿਆ ਵਾ ਬਾਈ ਉਰੇ, ਜਿਹੜੀ ਉਹ ਬਰਮਾ।
बैटरी के वाला हो
ਬਾਹ ਵੱਢੀ ਜਾਣੇ ਨਾਲ ਦੀ ਨਾਲ ਛਾਂਗੀ ਜਾਣੇ ਦੋ ਦੋ ਕਿਆਰੇ, ਫੇਰ ਮੇਰਾ ਉਹ ਜਵੀ ਬੀਜ ਹੋ ਜਾਣੀ।
ਹਾਂ ਹਾਂ, ਪਤਾ ਕਿਆ ਗੱਲ ਹੈ, ਤੇਰਾ ਉਰੇ ਟਰੈਕਟਰ ਨਹੀਂ ਚੱਲਣਾ ਹੈਗਾ। ਹੁਣ ਪਤਾ ਕਿੰਨਾ ਛਾਂਗੀ ਇਹਨੂੰ,
ਇੱਥੇ ਤੱਕ ਛਾਂਗ ਲੈਣਾ ਬਾ, ਇੱਥੇ ਤੱਕ ਛਾਂਗ ਬਸ, ਇੰਨੇ ਇੰਨੇ ਕੁ ਛਾਂਗ ਹੋਣੇ ਆ।
ਆਹ ਬੂਟਾ ਨਹੀਂ ਤੋਂ ਉੱਪਰ ਛਾਂਗੀ। ਹਾਂ ਹਾਂ, ਉੱਚਾ ਛਾਂਗਦੀ ਐ ਤਾਂ ਯਾਰ, ਟਰੈਕਟਰ ਲੰਘਦਾ ਹੋ ਜਵੇ ਤੇਰਾ ਵੀ ਛਤਰੀ ਦੇ ਬਰਾਬਰ ਛਤਰੀ ਲੰਘਦੀ ਹੋ ਜਵੇ ਟਰੈਕਟਰ ਦੀ, ਤਾਂ ਫਾਇਦਾ ਹੋਣਾ ਏ ਬਾਈ।
ਹੂੰ
ਜੇ ਬੂਟਾ ਨਾ ਛਾਂਗੇ ਨਾ ਤਾਂ ਹੀ ਇਹ ਮੋਟਾ ਹੋ ਗਿਆ, ਜੇ ਛਾਂਗ ਦਿੰਦਾ ਇਹਨੇ ਮੋਟਾ ਨਹੀਂ ਹੁੰਦਾ, ਲੰਬੂ ਜਿਹਾ ਹੋ ਜਾਣਾ ਉਹਦਾ। ਫਰਕ ਤਾਂ ਹੈਗਾ ਜੇ ਦੋ ਸਾਲ ਬਾਅਦ। ਹਾਂ ਚੱਕ ਲਾ ਦਾਤੀ, ਚਲਾਤਾ ਜਨਰੇਟਰ। ਹਾਂ ਕਿਆ ਹੋ ਗਿਆ? ਚਲੋ ਭੱਜ ਕੇ ਭੱਜ ਕੇ ਸੁਣ ਕੇ ਕਿਆ ਕਹਿੰਦਾ। ਉਹ ਤੇਰਾ ਭਲਾ ਹੋ ਜੇ, ਭਰ ਲੋ ਪੰਪ। ਉਹ ਪਾਣੀ ਪਾ ਦੇ ਮਨੇ, ਪਾਣੀ ਪਾ ਦੇ ਤੂੰ ਨੇ
ਭਰ ਲਾ ਭਰ ਲਾ ਛੇਤੀ ਭਰ ਲਾ। ਪੰਜ
ਬਾਈ। ਚਾਰ ਦਵਾਈਆਂ ਏ, ਕਿਹੜਾ ਰੋਡ ਉੱਪਰ ਆ ਬਾਦੀ? ਰੋਡ ਅਪ ਕਿਹੜੀ ਆ?
ਹਰ ਇੱਕ ਸਾਲ ਉਹੀ ਆ ਰਿਕ।
ਆ ਚਿੱਟੇ ਰੰਗ ਵਾਲੀ।
ਹਾਂ,
ਉਹ ਤੁਹਾਡੀ ਕੰਮ ਉਹੀ ਹੋ ਗਿਆ ਤਾਂ ਕਿਤੇ ਕਿਆ ਹੋ ਗਿਆ ਦਾ। ਕਹਿੰਦੇ ਚਾਰ ਦਵਾਈਆਂ ਦੇ ਭੁਲੇਖੇ ਰੌਂਡ ਅਪ ਪੈ ਜਾਣੀ ਸੀ, ਕਿਤੇ ਪੰਜ ਕੁ ਦਿਨ ਚ ਜੀਰੀ ਪੱਕ ਜਾਂਦੀ। ਬਾਈ ਬਾਲਟੀ ਲਿਆ ਘੋਲ ਲੈ। ਆ ਵੀ ਬੈਰ ਕੰਪਨੀ ਦੀ ਦਵਾਈ। ਆ ਕਿਹੜੀ ਕੰਪਨੀ ਦੀ ਹੈ ਬਾਈ ਓਏ? ਇਹ ਵੀ ਬੈਰ ਦੀ। ਤਿੰਨੇ ਬੈਰ ਕੰਪਨੀ ਲਿਆ ਮੈਂ। ਠੀਕ ਆ,
रुकर वही दवाई आब अथी कर दम रखना है ना।
ਘੋਲ ਲਈ ਬਾਬ, ਡੱਬਾ ਭਰ ਲੈ, ਲਾ ਲਾ, ਚੱਲ
हाँ हाँ, छोटका बाल्टी में घोरते, छोटका बाल्टी में कौन छोटका बाल्टी में घोरती है?
अपन वाला में घोर लेते हैं, पानि ढारते बढ़िया होते।
घोर तऽ दए देबै। अखन की भेलैया?
ਚੱਲ।
और धो दही एक बार।
धोबै ने तब।
ਜਨਰੇਟਰ ਬੰਦ ਹੋ ਗਿਆ ਤਾਂ ਬਾਈ ਦੁਬਾਰਾ ਚਲਾਇਆ।
ਤੇਲ ਬੰਦ ਕਰਿਆ ਪਤਾ ਉਹਦਾ।
यार लग गया, यार लग गया।
ਹੈਂ, ਹਵਾ ਕੱਢਣੀ ਪੈਣੀ ਹੈ।
हाँ।
ਚੱਲ ਕੋਈ ਨਹੀਂ, ਆ ਖੱਤੀ ਚਲਾਓ ਇਹਨੇ, ਫੇਰ ਬਾਹਰ ਬਾਹਰਵਾਂ ਬਾਲੀ ਸਾਡੇ ਕੋਲ ਪਾ ਲਓ ਦਵਾਈ। ਲਓ ਜੀ ਬਾਈ, ਮਹਿਕ ਦੇ ਵੀ ਸਪਰੇਅ ਕਰਾਤੀ, ਮਨੇ ਬਾਈ ਦੇ ਵੀ ਕਰਾਤੀ, ਆਪਣੇ ਵੀ। ਪ੍ਰਧਾਨ ਬਾਈ ਨੇ ਫੋਨ ਨਹੀਂ ਚੱਕਿਆ ਹੈਗਾ, ਤਿੰਨ ਵਾਰ ਫੋਨ ਕਰਿਆ ਉਹਨੂੰ, ਚਾਰ ਵਾਰ। ਤੇ ਫਿਰ ਭਈਏ ਕਹਿੰਦੇ ਅਸੀਂ ਗਾਹਾਂ ਜਾਣਾ ਏ, ਤੇ ਹੁਣ ਗਾਹਾਂ ਚਲੇ ਗਏ ਭਈਏ, ਪ੍ਰਧਾਨ ਬਾਈ ਰਹਿ ਗਿਆ। ਹੁਣ ਦੇਖਦੇ ਕਿਆ ਕਹਿੰਦਾ, ਫੋਨ ਉਹਦਾ ਆਇਆ ਨਹੀਂ ਹਲੇ ਤੱਕ। ਹੁਣ ਅਗਲੀ ਵਾਰ ਹੋਊਗੀ ਉਹਦੀ। ਮਨੇ ਦਾ ਵੀ ਇੱਕ ਪੰਪ ਰਹਿ ਗਿਆ ਤੇ ਕਹਿੰਦਾ ਮੈਂ ਵੀ ਲਾਉਣਾ, ਝੱਟ ਪੱਟ ਦਾ ਇਹਨੇ ਵੀ ਲਾਤਾ। ਬਾਲਟੀ ਧੋ ਕੇ ਰੱਖਤੀ, ਚੱਲੀਏ ਹੁਣ ਘਰ ਨੂੰ ਜਾ ਕੇ ਬਾਈ। ਬਾਰਾਂ ਵੱਜ ਗਏ, ਲੰਗਰ ਪਾਣੀ ਛਕੀਏ, ਭੁੱਖ ਲੱਗ ਗਈ।